ਸ਼ਹਿਰ ਦੀ ਪੜ੍ਹੀ ਲਿਖੀ ਅਤੇ ਜਾਗਰੂਕ ਆਬਾਦੀ ਹੁਣ ਆਮ ਆਦਮੀ ਪਾਰਟੀ ਵਿੱਚ ਵਿਸ਼ਵਾਸ ਦਿਖਾ ਰਹੀ ਹੈ। ਗਰਗ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਕਿਹਾ, ਆਪ ਸਰਕਾਰ ਪੰਜਾਬ ਵਿੱਚ ਅਸਲ ਬਦਲਾਅ ਲਿਆਏਗੀ। ਕੈਬਨਿਟ ਮੰਤਰੀ ਧਰਮ ਸਿੰਘ ਸੋਨ ਨੇ ਪਾਰਟੀ ਵਿੱਚ ਸ਼ਾਮਿਲ ਕਰਵਾਇਆ।
ਸ਼ਹਿਰ ਜਿਹੜੇ ਸਾਰੇ ਜੀਟੀ ਰੋਡ ਦੇ ਸ਼ਹਿਰ ਆਪਣਾ ਸਾਰਾ ਵਰਲਡ ਦੇ ਲੋਕ ਤੱਕ ਇੱਥੋਂ ਪਹੁੰਚ ਜਾਂਦੇ ਨੇ, ਆਉਂਦੇ ਨੇ ਤੇ ਜਦ ਦੇਖਣਗੇ ਸਾਰਾ ਸਫਾਈ ਹੈ ਵੀ ਇਹਦਾ ਕੀ ਕੋਈ
ਜਿਹੜੀਆਂ ਭੈਣਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਡਮ ਨਿਧੀ ਗਰਗ ਜੀ ਦੇ ਨਾਲ ਰਵਿੰਦਰ ਕੌਰ ਜੀ ਨੇ, ਮੈਡਮ ਬੰਦਨਾ ਸ਼ਰਮਾ ਜੀ ਨੇ, ਮੈਡਮ ਨੀਨੂ ਗੁਪਤਾ ਜੀ ਨੇ, ਪ੍ਰੀਤੀ ਗੋਇਲ ਜੀ ਨੇ।
ਵੀ ਡਿਸਕਸ ਕੀਤੀ ਹੈ ਕਿ ਪਹਿਲਾਂ ਖੰਨੇ ਸ਼ਹਿਰ 'ਚ ਕਦੀ ਸਫਾਈ ਮੈਂ ਦੇਖੀ ਨਹੀਂ, ਕਿ ਹੁਣ ਰਾਤ ਨੂੰ ਅਗਰ 12 ਵਜੇ ਵੀ ਆਓ ਨਾ ਤਾਂ ਮਸ਼ੀਨਾਂ ਸਫਾਈ ਕਰਨ ਲੱਗੀਆਂ ਹੁੰਦੀਆਂ ਨੇ। ਮੈਂ ਸਪੈਸ਼ਲੀ ਸਰ ਨੂੰ ਇਸ ਗੱਲ ਲਈ ਮੈਸੇਜ ਕਰਕੇ ਮਤਲਬ ਮੈਂ ਦੱਸਿਆ ਕਿ ਬਹੁਤ ਅੱਛਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸ਼ਹਿਰ ਦੀ ਪੜ੍ਹੀ ਲਿਖੀ ਅਤੇ ਜਾਗਰੂਕ ਆਬਾਦੀ ਹੁਣ ਆਮ ਆਦਮੀ ਪਾਰਟੀ ਵਿੱਚ ਵਿਸ਼ਵਾਸ ਦਿਖਾ ਰਹੀ ਹੈ। ਗਰਗ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਕਿਹਾ, ਆਪ ਸਰਕਾਰ ਪੰਜਾਬ ਵਿੱਚ ਅਸਲ ਬਦਲਾਅ ਲਿਆਏਗੀ। ਕੈਬਨਿਟ ਮੰਤਰੀ ਧਰਮ ਸਿੰਘ ਸੋਨ ਨੇ ਪਾਰਟੀ ਵਿੱਚ ਸ਼ਾਮਿਲ ਕਰਵਾਇਆ। ਖੰਨਾ ਵਿੱਚ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਗਰਗ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ। ਗਰਗ ਅਤੇ ਉਹਨਾਂ ਦੀ ਪਤਨੀ ਖੰਨਾ ਦੇ ਇੱਕ ਮਸ਼ਹੂਰ ਕਾਰੋਬਾਰੀ ਨਿਤਿਨ ਗਰਗ ਆਪਣੇ ਪੂਰੇ ਪਰਿਵਾਰ ਸਮੇਤ ਪਾਰਟੀ ਵਿੱਚ ਸ਼ਾਮਲ ਹੋਏ, ਜਿਸ ਨਾਲ ਇਹ ਸਪਸ਼ਟ ਸੰਦੇਸ਼ ਮਿਲਿਆ ਕਿ ਸ਼ਹਿਰ ਦੀ ਪੜ੍ਹੀ ਲਿਖੀ ਅਤੇ ਜਾਗਰੂਕ ਆਬਾਦੀ ਹੁਣ ਆਮ ਆਦਮੀ ਪਾਰਟੀ ਵਿੱਚ ਵਿਸ਼ਵਾਸ ਦਿਖਾ ਰਹੀ ਹੈ।
ਸਾਡੇ ਖੰਨੇ ਦਾ ਬਹੁਤ ਹੀ ਨਾਮਵਰ ਪਰਿਵਾਰ, ਗਰਗ ਪਰਿਵਾਰ, ਜਿਨ੍ਹਾਂ ਨੇ ਨਾ ਸਿਰਫ ਖੰਨੇ 'ਚ ਬਲਕਿ ਖੰਨੇ ਦੇ ਆਲੇ ਦੁਆਲੇ ਦੇ ਇਲਾਕੇ 'ਚ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ, ਆਪਣੀ ਮਿਹਨਤ ਦੇ ਨਾਲ ਬਹੁਤ ਵੱਡਾ ਨਾਮ ਬਣਾਇਆ। ਅੱਜ ਸਮਸਤ ਗਰਗ ਪਰਿਵਾਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਦੇ ਸੁਪੁੱਤਰ ਨਿਤਿਨ ਜੀ ਤੇ ਉਹਨਾਂ ਦੇ ਪੁੱਤਰ ਵਧੂ ਨਿਧੀ ਜੀ, ਜਿਹੜੇ ਕਿ ਸਾਡੇ ਖੰਨੇ ਦੇ ਵਿੱਚ ਬਹੁਤ ਵੱਡਾ ਇੰਸਟੀਚਿਊਟ ਹੈ ਜੋ ਅਬੈਕਸ, ਜੋ ਇੱਕ ਸਟੱਡੀ ਇੰਸਟੀਚਿਊਟ ਹੈ ਜਿਹੜਾ ਉਹ ਚਲਾ ਰਹੇ ਨੇ। ਔਰ ਮੈਨੂੰ ਲੱਗਦਾ ਹਜ਼ਾਰਾਂ ਹੀ ਬੱਚੇ ਨੇ, ਹਜ਼ਾਰਾਂ ਹੀ ਬੱਚਿਆਂ ਨੂੰ ਉਹਨਾਂ ਨੇ ਇਸ ਵਿੱਦਿਆ ਦੇ ਨਾਲ, ਇਸ ਪੜ੍ਹਾਈ ਦੇ ਨਾਲ ਜੋੜਿਆ ਔਰ ਇਹਨਾਂ ਤੋਂ ਵਿੱਦਿਆ ਪ੍ਰਾਪਤ ਕਰਕੇ, ਇਸ ਇੰਸਟੀਚਿਊਟ ਤੋਂ ਐਜੂਕੇਸ਼ਨ ਪ੍ਰਾਪਤ ਕਰਕੇ ਮੈਨੂੰ ਲੱਗਦਾ ਉਹ ਬੱਚੇ ਨੇ ਜਿਹੜੇ ਸੁਪਰ ਇੰਟੈਲੀਜੈਂਟ ਮਤਲਬ ਬਣੇ ਨੇ। ਮੈਂ ਪਿੱਛੇ ਜਿਹੇ ਨੂੰ ਵੀ ਆਇਆ ਸੀ, ਇਸ ਪਰਿਵਾਰ ਤੋਂ ਸਾਨੂੰ ਇੰਨਾ ਸਨੇਹ, ਇੰਨੀ ਮੁਹੱਬਤ, ਇੰਨਾ ਪਿਆਰ ਮਿਲਿਆ ਕਿ ਮੈਂ ਇਸ ਗੱਲ ਦਾ ਇਹਨਾਂ ਦਾ ਰਿਣੀ ਹੈ। ਇਹਨਾਂ ਨੇ ਐਡੀ ਫਰਾਖ ਦਿਲੀ ਦਿਖਾਉਂਦੇ ਹੋਏ, ਐਡਾ ਵੱਡਾ ਦਿਲ ਦਿਖਾਉਂਦੇ ਹੋਏ ਸਮਾਜ ਦੀ ਸੇਵਾ ਦੇ ਲਈ ਅੱਗੇ ਆ ਕੇ ਆਪ ਮੁਹਾਰੇ ਇਸ ਚੀਜ਼ ਨੂੰ ਇੰਟਰਸਟ ਜ਼ਾਹਰ ਕੀਤਾ ਕਿ ਅਸੀਂ ਸਮਾਜ ਦੀ ਸੇਵਾ ਅਗਰਸਰ ਹੋ ਕੇ ਕਰਨਾ ਚਾਹੁੰਦੇ ਹਾਂ। ਬਹੁਤ ਵੱਡੀ ਦੁਕਾਨ, ਇਹਨਾਂ ਦਾ ਸ਼ੋਰੂਮ ਹੈ ਜਿਹੜਾ ਜੀਟੀ ਰੋਡ ਖੰਨਾ ਦੇ ਉੱਤੇ ਗੁਰਦੁਆਰਾ ਕਲਗੀਧਰ ਸਾਹਿਬ ਦੇ ਬਿਲਕੁਲ ਆਪੋਜ਼ਿਟ ਜਿੱਥੇ ਆਪਾਂ ਨਵੀਂ ਆਬਾਦੀ ਨੂੰ ਐਂਟਰ ਕਰਦੇ ਹਾਂ, ਉੱਥੇ ਇਹਨਾਂ ਦਾ ਕਨਫੈਕਸ਼ਨਰੀ ਦਾ ਤੇ ਡਿਪਾਰਟਮੈਂਟਲ ਬੜਾ ਵੱਡਾ ਇਹਨਾਂ ਦਾ ਸਟੋਰ ਹੈ। ਤੇ ਮੈਂ ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਪਾਰਟੀ ਜੁਆਇਨ ਕਰਨ ਦੇ ਉੱਤੇ ਇਹਨਾਂ ਦਾ ਜਿੱਥੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ, ਉੱਥੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਜਿੰਨਾ ਪਿਆਰ, ਜਿੰਨਾ ਆਦਰ ਮਾਣ ਇਹਨਾਂ ਨੇ ਮੈਨੂੰ ਦਿੱਤਾ ਹੈ, ਉਸ ਤੋਂ ਵੱਧ ਆਦਰ ਮਾਣ ਸਤਿਕਾਰ ਮੈਂ ਗਰਗ ਪਰਿਵਾਰ ਨੂੰ ਦਊਂਗਾ। ਔਰ ਸਮਾਜ ਦੀ ਸੇਵਾ ਦੇ ਵਿੱਚ ਜਿੱਥੇ ਜਿੱਥੇ ਮੈਨੂੰ ਇਹਨਾਂ ਦੀ ਜ਼ਰੂਰਤ ਹੋਊਗੀ, ਮੈਂ ਇਹਨਾਂ ਨੂੰ ਯਾਦ ਕਰਦਾ ਰਹੂੰਗਾ। ਜਿੱਥੇ ਇਹਨਾਂ ਨੂੰ ਮੇਰੀ ਜ਼ਰੂਰਤ ਹੋਊਗੀ, ਸਰਕਾਰ ਦੀ ਜ਼ਰੂਰਤ ਹੋਊਗੀ, ਪੰਜਾਬ ਸਰਕਾਰ ਹਰ ਸਮੇਂ ਇਹਨਾਂ ਦੇ ਨਾਲ ਬਰਾਬਰ ਡਟ ਕੇ ਬਰਾਬਰ ਖੜੀ ਹੈ। ਬਹੁਤ ਬਹੁਤ ਧੰਨਵਾਦ। ਅੱਜ ਜਿਹੜੀਆਂ ਭੈਣਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਡਮ ਨਿਧੀ ਗਰਗ ਜੀ ਦੇ ਨਾਲ ਰਵਿੰਦਰ ਕੌਰ ਜੀ ਨੇ, ਮੈਡਮ ਬੰਦਨਾ ਸ਼ਰਮਾ ਜੀ ਨੇ, ਮੈਡਮ ਨੀਨੂ ਗੁਪਤਾ ਜੀ ਨੇ, ਪ੍ਰੀਤੀ ਗੋਇਲ ਜੀ ਨੇ, ਰਮਨ ਸ਼ਰਮਾ ਜੀ, ਰੋਹਿਤ ਕਪਿਲਾ ਜੀ ਤੇ ਸ਼ਾਹਰੁਖ ਜੀ, ਇਹਨਾਂ ਨੇ ਅੱਜ ਨਾਲ ਜੁਆਇਨ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ।
ਆਪ ਆਮ ਆਦਮੀ ਪਾਰਟੀ ਆਈ ਹੈ ਉਰੇ ਆਪਣੇ ਪੰਜਾਬ 'ਚ, ਇਹਨਾਂ ਦੇ ਕੰਮਾਂ ਨੂੰ ਦੇਖ ਕੇ ਸਾਡਾ ਵੀ ਦਿਲ ਕੀਤਾ ਵੀ ਅਸੀਂ ਇਹਨਾਂ ਦੇ ਨਾਲ ਜੁੜੀਏ। ਤਾਂ ਅਸੀਂ ਇਹਨਾਂ ਦੇ ਇੱਕ ਵਾਰੀ ਸਾਨੂੰ ਕਹਿਣ ਦੀ ਜ਼ਰੂਰਤ ਸੀ ਕਿ ਸਾਡੇ ਕੋਲ ਇਹ ਮੰਤਰੀ ਸਾਹਿਬ ਬਿਨਾਂ ਹਿਚਕਚਾਏ ਪਹੁੰਚ ਗਏ ਤੇ ਸਾਡਾ ਬਹੁਤ ਇਹਨਾਂ ਨੇ ਮਾਣ ਕੀਤਾ ਤੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ। ਤੇ ਸਾਡੀ ਮਾੜੀ ਜਿਹੀ ਗੱਲ ਤੇ ਇਹਨਾਂ ਨੇ ਮਤਲਬ ਸਾਨੂੰ ਸੰਤੁਸ਼ਟ ਕਰਤਾ ਸਾਰੀ ਗੱਲ। ਬਿਲਕੁਲ ਹੋਣੀ ਚਾਹੀਦੀ ਹੈ ਜੀ, ਸ਼ਹਿਰ ਆਪਣਾ ਸਾਰਾ ਦਾ ਸਾਂਝਾ ਸ਼ਹਿਰ ਹੈ ਜੀ। ਕੋਈ ਇਹ 'ਚ ਉਹ ਤਾਂ ਹੈ ਨਹੀਂ ਕੋਈ ਕਿਸੇ ਦੇ ਵਿੱਚ ਕੋਈ ਮੈਂ ਤੂੰ ਜਾਂ ਕਰਨ ਵਾਲੀ ਗੱਲ ਹੈ। ਤਾਂ ਜਿੰਨਾ ਵਧੀਆ ਹੋਊਗਾ ਸ਼ਹਿਰ, ਤੇ ਸਾਰਾ ਜੀਟੀ ਰੋਡ ਦੇ ਸ਼ਹਿਰ ਆਪਣਾ ਸਾਰਾ ਵਰਲਡ ਦੇ ਲੋਕ ਤੱਕ ਇੱਥੋਂ ਪਹੁੰਚ ਜਾਂਦੇ ਨੇ, ਆਉਂਦੇ ਨੇ, ਤੇ ਜਦ ਦੇਖਣਗੇ ਸਾਰਾ ਸਫਾਈ ਹੈ ਵੀ ਇਹਦੇ ਵਰਗੀ ਕੋਈ ਹੈ ਹੀ ਨਹੀਂ, ਕੋਈ ਇਹਦੇ ਸ਼ਹਿਰ ਹੀ ਨਹੀਂ ਹੈ ਕੋਈ ਜਾਂ ਇਹੋ ਜਿਹਾ ਬਣ ਜਾਣਾ।
ਸਰ, ਅਸੀਂ ਸਾਰੇ ਟੀਚਰਸ ਸਰ ਦੇ ਨਾਲ ਕਈ ਵਾਰੀ ਮਿਲੇ ਹਾਂ। ਸਾਨੂੰ ਇਹਨਾਂ ਦੀ ਆਪ ਪਾਰਟੀ ਦਾ ਕੰਮ ਕਾਰਜਕ੍ਰਮ ਕਰਨ ਦਾ ਕੰਮ, ਜੋ ਵੀ ਇਹਨਾਂ ਦਾ ਕੰਮ ਕਰਦੇ ਨੇ, ਬਹੁਤ ਅੱਛਾ ਲੱਗਦਾ ਹੈ। ਜਿੱਦਾਂ ਮੈਂ ਕਈ ਵਾਰ ਸਰ ਨਾਲ ਵੀ ਡਿਸਕਸ ਕੀਤੀ ਹੈ ਕਿ ਪਹਿਲਾਂ ਖੰਨੇ ਸ਼ਹਿਰ 'ਚ ਕਦੀ ਸਫਾਈ ਮੈਂ ਦੇਖੀ ਨਹੀਂ, ਤੇ ਹੁਣ ਰਾਤ ਨੂੰ ਅਗਰ 12 ਵਜੇ ਵੀ ਆਓ ਨਾ ਤਾਂ ਮਸ਼ੀਨਾਂ ਸਫਾਈ ਕਰਨ ਲੱਗੀਆਂ ਹੁੰਦੀਆਂ ਨੇ। ਮੈਂ ਸਪੈਸ਼ਲੀ ਸਰ ਨੂੰ ਇਸ ਗੱਲ ਲਈ ਮੈਸੇਜ ਕਰਕੇ ਮਤਲਬ ਮੈਂ ਦੱਸਿਆ ਕਿ ਬਹੁਤ ਅੱਛਾ ਲੱਗਦਾ ਹੈ ਕਿ ਸ਼ਹਿਰ 'ਚ ਜੋ ਚੀਜ਼ ਪਹਿਲਾਂ ਨਹੀਂ ਸੀ ਉਹ ਹੁਣ ਹੈ, ਔਰ ਅੱਗੇ ਤੋਂ ਬਹੁਤ ਸੇਫਟੀ ਵੀ ਹੈਗੀ, ਸੁਰੱਖਿਆ ਬਹੁਤ ਹੈ। ਮਤਲਬ ਮੈਨੂੰ ਬਹੁਤ ਅੱਛਾ ਲੱਗਿਆ। ਅਸੀਂ ਇਹ ਡਿਸੀਜਨ ਦਿਲੋਂ ਲਿੱਤਾ ਸੀ ਸਾਰੇ ਟੀਚਰਸ ਨੇ ਕਿ ਅਸੀਂ ਆਪ ਪਾਰਟੀ ਜੁਆਇਨ ਕਰਾਂਗੇ, ਤੇ ਅਸੀਂ ਜੁਆਇਨ ਸਿਰਫ ਇਸ ਲਈ ਨਹੀਂ ਕੀਤੀ ਕਿ ਚਲੋ ਕਰ ਲਈ, ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰਾਂਗੇ।